ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਦੀਪ ਅਡੋਲ ਤੇ ਅੱਜ ਇੱਕ ਮਾਂ ਦੀ ਕਹਾਣੀ ਸੁਣਾਵਾਂਗੇ ਤੁਹਾਨੂੰ, ਮਾਂ ਦੀ ਜ਼ੁਬਾਨੀ ਸੁਣਾਵਾਂਗੇ, ਜਿਸ ਨੇ ਕਿ ਆਪਣੀ ਧੀ ਦੇ ਹਾਦਸੇ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਉਹਦੀ ਪਰਵਰਿਸ਼ ਕੀਤੀ ਤੇ ਨਾਲ ਹੀ ਜਦੋਂ ਉਹਨਾਂ ਦਾ ਪਤੀ ਚਲੇ ਜਾਂਦਾ ਹੈ ਘਰ ਛੱਡ ਕੇ, ਹਾਦਸਾ ਨਾ ਸਹਾਰਦਾ ਹੋਇਆ, ਤਾਂ ਕਿਵੇਂ ਉਹਨਾਂ ਨੇ ਸਬਰ ਕੀਤਾ ਤੇ ਕਿਵੇਂ ਹਿੰਮਤ ਕਰਕੇ ਆਪਣੀ ਧੀ ਨੂੰ ਪੜ੍ਹਾਇਆ ਤੇ ਨਾਲ ਹੀ ਆਪਣੇ ਕੰਮ ਵੀ ਕਰ ਰਹੇ ਨੇ। ਪ੍ਰੀਤ ਬੁਟੀਕ ਦੇ ਨਾਂ ਤੇ ਉਹ ਖੰਨਾ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਨੇ। ਮਾਂ ਦੇ ਨਾਲ ਗੱਲ ਕਰਦੇ ਹਾਂ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਕਿਵੇਂ ਹੋ?
ਬਸ ਵਧੀਆ ਪੁੱਤ।
ਮਾਂ, ਜਿਵੇਂ ਤੁਸੀਂ ਦੱਸਦੇ ਹੋ ਕਿ ਤੁਹਾਡੀ ਧੀ ਦੇ ਨਾਲ ਛੋਟੇ ਹੁੰਦੇ ਹਾਦਸਾ ਵਾਪਰਿਆ, ਹਾਦਸਾ ਕਿਵੇਂ ਵਾਪਰਿਆ ਸੀ?
ਹਾਂਜੀ, ਇਹਦੇ ਪਾਪਾ ਕੰਮ ਕਰਦੇ ਸੀ, ਉਹ ਕੈਮੀਕਲ ਇਹਦੇ ਬੇਟੀ ਦੇ ਉੱਪਰ ਪੈ ਗਿਆ।
ਹੂੰ।
ਛੋਟਾ ਜਿਹਾ ਬੱਚਾ ਰੱਖਿਆ ਹੋਇਆ ਸੀ, ਉਹ ਗੋਦੀ ਚੱਕ ਕੇ ਕੁਰਸੀ 'ਤੇ ਬਿਠਾਉਣ ਲੱਗਿਆ, ਕੁਰਸੀ ਤੋਂ ਮੂਹਰੇ ਨੂੰ ਹੱਥ ਛੱਡ ਗਏ।
ਅੱਛਾ ਜੀ।
ਉਹ ਕੜਾਹੀ 'ਚ ਕੈਮੀਕਲ ਉਬਲਦਾ ਸੀ।
ਹੂੰ।
ਇੱਕ ਬੈਂਡ ਬਣਦੇ ਸੀ ਜਿਹੜੇ ਅੰਡਰਗਰਾਊਂਡ ਬੈਂਡ ਆ, ਉਹ ਕੈਮੀਕਲ ਇਹਦੇ ਇੱਥੇ ਪੈ ਗਿਆ ਸੀ ਤੇ
ਅੱਛਾ।
ਉਹਦੇ ਕਾਰਨ ਇਹਦੀ ਜ਼ੁਬਾਨ ਵੀ ਬੰਦ ਹੋ ਗਈ ਬੋਲਣ ਤੋਂ। ਸਰਜਰੀਆਂ ਵੀ ਕਰਾਈਆਂ ਦੋ ਤਿੰਨ, ਪਰ ਨਹੀਂ ਕੰਮ ਆਇਆ।
ਹੂੰ।
ਫਿਰ ਥੋੜ੍ਹੀ ਦੇਰ ਤਾਈਂ ਤਾਂ ਕਰਾਉਂਦੀ ਫਿਰੀ ਗਈ, ਉਸ ਤੋਂ ਬਾਅਦ ਉਹ ਇਹਦੇ ਪਾਪਾ ਵੀ ਚਲੇ ਗਏ ਘਰੋਂ।
ਹੂੰ। ਫਿਰ ਉਹ ਕਿਸ ਕਾਰਨ ਚਲੇ ਗਏ ਮਤਲਬ?
ਉਹ ਵੈਸੇ ਦੇਖ ਨਹੀਂ ਸੀ ਸਕਦੇ ਇਹਨੂੰ। ਉਹ ਤੋਂ ਬਾਅਦ ਜਦ ਦੇਖ ਲੈਂਦੇ ਸੀ, ਸ਼ਰਾਬ ਪੀਤੀ ਹੁੰਦੀ ਸੀ, ਜਦ ਕਿਤੇ ਆ ਕੇ ਗੋਦੀ ਚੱਕਦੇ, ਨਹੀਂ ਕੋਈ ਚੱਕਦੇ ਨਹੀਂ।
ਹੂੰ। ਅੱਛਾ।
ਕਿਉਂ ਹਰ ਵਕਤ ਕਈ ਵਾਰੀ ਖੂਨ ਨਿਕਲਦਾ ਸੀ, ਛਿੱਲ ਲੈਂਦੀ ਸੀ।
ਕਿਤੇ ਉਹ ਇਹ ਤਾਂ ਨਹੀਂ ਮਹਿਸੂਸ ਕਰਦੇ ਸੀ ਕਿ ਮੇਰੇ ਹੱਥੋਂ ਮੇਰੇ ਸਾਹਮਣੇ ਇੱਦਾਂ ਕੁਛ ਹੋਇਆ?
ਇਹੀ ਚੀਜ਼ ਸੀ ਨਾ ਕਿਉਂਕਿ ਘਰ ਆਪਣਾ ਹੈਗਾ ਸੀ 2.5 ਕੁ ਵਿਸਵੇ ਦੇ ਵਿੱਚ, ਕੰਮ ਉਹਦਾ ਖਿਲਾਰਾ ਜ਼ਿਆਦਾ ਸੀ, ਕੈਮੀਕਲ ਸੀ, ਬੱਚਿਆਂ ਕਰਕੇ ਬਸ ਇਹਦਾ ਨੁਕਸਾਨ ਉਹ ਤਾਂ ਫਿਰ ਦੇਖ ਨਹੀਂ ਸੀ ਹੁੰਦਾ ਵੀ ਮੈਂ ਆਪਣੀ ਕੁੜੀ ਦੀ ਜ਼ਿੰਦਗੀ ਖਰਾਬ ਕਰਤੀ।
ਕੈਮੀਕਲ ਕਾਹਦਾ ਸੀਗਾ?
ਬੱਚੇ ਉਹ ਅੰਡਰਗਰਾਊਂਡ ਬੈਂਡ ਬਣਦੇ ਆ ਬਿਜਲੀ ਦੇ, ਜਿਹੜੇ ਅੰਡਰਗਰਾਊਂਡ ਪੈਂਦੇ ਆ, ਉਹ ਬੈਂਡ ਬਣਾਉਂਦੀ ਸੀ।
ਹੂੰ ਹੂੰ। ਓਕੇ।
ਹਾਂ, ਉਹਦੇ ਕਰਕੇ ਹੀ ਬਸ ਦੇਖ ਲਓ ਤੁਸੀਂ ਇਹਨੂੰ ਬਿਪਤਾ ਕੁੱਟਦੀ ਨੂੰ 3 ਸਾਲ ਤਾਂ ਇਹਦਾ ਇਲਾਜ ਹੀ ਚੱਲਦਾ ਰਿਹਾ।
ਅੱਛਾ।
1.5 ਕੁ ਸਾਲ ਤਾਂ ਅਸੀਂ ਸਾਲ ਤਾਂ ਸਰਕਾਰੀ 'ਚ ਰੱਖੀ ਹੈ, ਉਸ ਤੋਂ ਬਾਅਦ ਫਿਰ ਘਰ ਲਿਆਂਦੀ, ਕਦੇ ਲਿਆਂਦੀ ਕਦੇ ਫਿਰ ਚਲੇ ਗਏ।
ਹੂੰ।
ਚਲ ਡਾਕਟਰਾਂ ਨਾਲ ਵੀ ਵਧੀਆ ਵਾਕਫੀਅਤ ਹੋ ਗਈ, ਵਧੀਆ ਦੇਖਦੇ ਰਹੇ।
ਹੂੰ।
1.5 ਸਾਲ ਮਗਰੋਂ ਇਹਦੇ ਆਹ ਜ਼ਖਮ ਬੰਦ ਹੋਏ ਨੇ।
ਅੱਛਾ।
1.5 ਸਾਲ ਦੀ ਹੋਈ ਹੈ ਇਹ, ਯਾਨੀ 3 3.5 ਸਾਲ ਦੀ, ਜਦੇ ਇਹਦੇ ਡੈਡੀ ਚਲੇ ਗਏ।
ਹੂੰ।
ਫਿਰ ਉਸ ਤੋਂ ਬਾਅਦ ਤਾਂ
ਨਹੀਂ, ਮਤਲਬ ਪਹਿਲਾਂ ਠੀਕ ਹੋ ਗਏ ਸੀ, ਫਰਕ ਪੈ ਗਿਆ ਸੀਗਾ?
ਫਰਕ ਤਾਂ ਜ਼ਖਮ ਬਹੁਤ ਜ਼ਿਆਦਾ ਸੀ ਦਿਲ ਦਾ, ਬਹੁਤ ਹੌਲੀ ਹੌਲੀ ਆਰਾਮ ਆਇਆ। ਆਹ ਵਾਲੀ ਵੀ ਸਕਿਨ ਐਵੇਂ ਇਕੱਠੀ ਹੋ ਗਈ ਸੀ, ਇਹ ਸਰਜਰੀਆਂ ਨਾ ਖਲਾਈ, ਫਿਰ ਇਕੱਲੀ ਜਾਣੀ, ਫਿਰ ਕਦੇ ਕੁਛ ਕਰ ਕਦੇ ਕੁਛ ਕਰ।
ਹਾਂ।
ਇਹਦੇ ਕਾਰਨ ਫਿਰ ਮੈਨੂੰ ਔਖਾ ਲੱਗਦਾ ਸੀ ਇਕੱਲੀ ਨੂੰ ਵੀ ਕੀ ਕਰਾਂ। ਫਿਰ ਉਹਦੀ ਵੀ ਟੈਨਸ਼ਨ ਦੀ ਵੀ ਘਰ ਛੱਡ ਕੇ ਬੱਚੇ ਨੂੰ ਚਲਿਆ ਗਿਆ।
ਹੂੰ।
ਇੱਕ ਬੱਚਾ ਸਹੀ ਹੋਵੇ ਫਿਰ ਕੋਈ ਦਿੱਕਤ ਨਹੀਂ ਹੁੰਦੀ, ਇਹ ਤਾਂ ਮੈਂ ਗੋਦੀ 'ਚ ਲਈ ਫਿਰਦੀ ਸੀ।
ਹੂੰ। ਜੀ।
ਘਰ 'ਚ ਇੰਨੀ ਤਕਲੀਫ ਹੋ ਗਈ, ਫਿਰ ਸੱਸ ਸਹੁਰਾ ਮੇਰੇ ਨਾਲੇ ਸੀਗੇ, ਫਿਰ ਸਹੁਰੇ ਦੇ ਨਾਲ ਕੰਮ ਕਰਦੀ ਫਿਰੀ ਜਾਣਾ ਵੀ ਅੱਜ ਵੀ ਆ ਜੂ, ਕੱਲ੍ਹ ਨੂੰ ਵੀ ਆ ਜੂ, ਚੱਲ ਕੁਛ ਪਰੇਸ਼ਾਨੀ ਹੈ।
ਹੂੰ। ਵੀ ਇੱਕ ਉਮੀਦ ਰੱਖਦੇ ਸੀ।
ਉਮੀਦਾਂ ਬਹੁਤ ਜ਼ਿਆਦਾ। 5-6 ਸਾਲ ਅਸੀਂ ਕੁਛ ਨਹੀਂ ਕੀਤਾ। ਫਿਰ 6 ਸਾਲ ਮਗਰੋਂ ਐਪਲੀਕੇਸ਼ਨ ਸੀ ਲਿਖਾ ਕੇ ਆਏ ਥਾਣੇ 'ਚ।
ਅੱਛਾ, ਪਹਿਲਾਂ ਭਾਲ ਕੀਤੀ ਕਿ ਬਾਅਦ ਚ ਐਪਲੀਕੇਸ਼ਨ?
ਭਾਲ ਵੀ ਕਰਦੇ ਫਿਰੀ ਗਏ ਵੀ ਚੱਲ ਆ ਜੂਗਾ, ਆਪੇ ਆ ਜੂਗਾ। ਫਿਰ ਲੋਕੀ ਕਹਿਣ ਲੱਗ ਗਏ ਵੀ ਐਂ ਸ਼ਰਾਬ ਪੀਂਦਾ, ਕੋਈ ਗਲ ਪਾ ਦੂ, ਆਹ ਕਰ ਦੂ।
ਹੂੰ।
ਫਿਰ ਥਾਣੇ 'ਚ ਐਪਲੀਕੇਸ਼ਨ ਲਿਖਾਈ। ਫਿਰ ਪੁਲਿਸ ਵਾਲਿਆਂ ਦੇ ਕੱਪੜੇ ਕੋਈ ਕੋਈ ਚੱਕ ਕੇ ਆ ਜਾਵੇ, ਕੋਈ ਕਿਤੋਂ ਲੈ ਕੇ ਆ ਜਾਵੇ, ਵੀ ਜਿਵੇਂ ਸਾਡੀ ਦਰਖਾਸਤ ਪਾਈ ਹੋਈ ਸੀ।
ਹੂੰ। ਹੂੰ।
ਤਾਂ ਉਦੋਂ ਬਾਅਦ ਕਿਤੇ ਜਾ ਕੇ ਸਾਡਾ ਕੰਮ ਲੋਟ ਹੀ ਨਹੀਂ ਆਇਆ। ਬਹੁਤ ਕਲਪਨਾ ਦੇ ਵਿੱਚ ਫਿਰੀ ਜਾਂਦੇ ਸੀ, ਧੱਕੇ ਖਾਂਦੇ।
ਹੂੰ।
ਡੈਡੀ ਵੀ ਮੇਰੇ ਫਿਰੀ ਜਾਂਦੇ ਸੀ, ਬੀਬੀ ਵੀ। ਜੋ ਆਉਣਾ ਉਹੀ ਵੇਚ ਕੇ ਗਹਿਣਾ ਗੱਟਾ ਸਭ ਕੁਛ ਸਾਰਾ ਲਾ,
ਤੁਹਾਡਾ ਘਰ ਵੀ ਇਸੇ ਚੱਕਰ 'ਚ ਵਿਕਿਆ?
ਸਾਰਾ ਕੁਛ ਹੀ ਖਤਮ ਕਰਤਾ।
ਹੂੰ।
ਆਪ ਵੀ ਚਲੇ ਗਏ। ਦੋਈ ਪੁੱਤ ਨੂੰ ਤੜਫਦੇ ਤੜਫਦੇ ਪੁੱਤ ਨੇ ਰਾਹ ਨਹੀਂ ਦਿੱਤਾ। ਕੀ ਕਰੀਏ, ਆ ਕੁੜੀ ਦੀ ਬਿਪਤਾ ਅੱਡ ਹੈ।
ਹੂੰ। ਜਿਵੇਂ ਇੱਕ ਤਾਂ ਕਹਿ ਦਿੰਦੇ ਕਿ ਬੰਦਾ, ਚਲੋ ਆਪਾਂ ਨਹੀਂ ਕਿਸੇ ਨੂੰ ਕਹਿ ਸਕਦੇ ਕਿ ਬੰਦਾ ਮੁੱਕ ਗਿਆ ਹਨਾ, ਤਾਂ ਇੱਕ ਹੁੰਦਾ ਹੈ ਕਿ ਵੀ ਚੱਲ ਖਤਮ ਹੀ ਹੋ ਗਈ ਉਹ ਚੀਜ਼।
ਹੁਣ ਕਹਿਣਾ ਸੀ ਉਹ ਚੀਜ਼ ਸਬਰ ਕਰਨੀ ਰੱਬ ਦੀ ਕਰੀ ਹੋਈ।
ਹੁਣ ਤੁਸੀਂ ਸਬਰ ਕਰ ਰਹੇ ਹੋ ਇੰਨਾ ਟਾਈਮ, ਤੁਸੀਂ ਅੱਜ ਵੀ ਭਾਲ 'ਚ ਕਿਤੇ ਨਾ ਕਿਤੇ ਹੋਵੋਗੇ ਨਾ।
ਦੇਖ ਦੇਖ ਕੇ ਅੱਜ ਵੀ ਦੇਖੀ ਜਾਂਦੇ ਹਾਂ ਵੀ ਕਿਤੇ ਆ ਜਾਵੇ, ਵੀ ਦੇਖੋ ਉਹਦੇ ਭੈਣ ਭਣੋਈਆ ਵੀ ਚਲੇ ਗਏ, ਮਾਂ ਬਾਪ ਵੀ ਚਲੇ ਗਏ, ਵੀ ਅੱਜ ਵੀ ਆ ਜਾਵੇ। ਇੱਕ ਕੁੜੀ ਹੈ ਜਿਹੜੀ ਨਣਦ ਮੇਰੀ, ਉਹਦੇ ਘਰ ਵਾਲਾ ਮਰ ਗਿਆ, ਉਹੀ ਹੈ ਇਕੱਲੀ।
ਜੀ।
ਵੀ ਆਪਣੇ ਘਰ ਨੂੰ ਤਾਂ ਦੇਖੇ, ਇਕੱਲਾ ਹੀ ਸੀ।
ਕੱਲਾ ਕੱਲਾ ਪੁੱਤ ਸੀਗਾ? ਹੂੰ।
ਕੀ ਕਰ ਸਕਦੇ ਹਾਂ, ਕੁਛ ਨਹੀਂ ਬਣਦਾ। ਹੁਣ ਕਿਹੜੇ ਰਿਸ਼ਤੇਦਾਰ ਨੂੰ ਦੁੱਖ ਦਈਏ ਆਪਾਂ? ਮਹਿੰਗਾਈ ਇਹੋ ਜਿਹੀ ਆ, ਹਰੇਕ ਬੰਦੇ ਨੂੰ ਆਪਣੇ ਆਪਣੇ ਕੰਮ ਪਿਆਰੇ ਆ। ਮਰਿਆਂ ਤੋਂ ਵੀ ਲੋਕੀ ਪਿੱਛੇ ਹਟ ਜਾਂਦੇ ਨੇ।
ਜੀ।
ਇਹ ਤਾਂ ਜੀਂਦਾ ਜਾਗਦਾ ਗਿਆ ਹੋਇਆ, ਕਿੰਨਾ ਕੁ ਜੋ ਹੈਗਾ ਸੀ ਬਿੱਲ ਉਹਦੇ 'ਤੇ ਹੀ ਫਿਰ ਕੇ ਲਾਤਾ। ਹੁਣ ਤਾਂ ਕੋਲ ਕੁਛ ਨਹੀਂ, ਆਹੀ ਹੈ ਜਿਹੜੀ ਰੋਜ਼ ਦੀ ਰੋਟੀ ਕਰਕੇ ਖਾਂਦੇ ਹਾਂ।
ਫਿਰ ਸਹੁਰਾ ਪਰਿਵਾਰ ਤੁਹਾਡੇ ਨਾਲ ਕਿਵੇਂ ਦਾ ਰਵੱਈਆ ਰੱਖਦਾ ਸੀ?
ਬਸ ਨਾ ਮੇਰੇ ਨਾਲ ਬਹੁਤ ਵਧੀਆ ਸੀ। ਬਸ ਮੁੰਡੇ ਨੂੰ ਇਹ ਸੀ ਵੀ ਮੈਂ ਆਹ ਖਾ ਲਿਆ ਪੀ ਲਿਆ, ਵੀ ਮੈਂ ਇਹਨਾਂ ਦੀ ਸ਼ਕਲ ਨਾ ਦੇਖਾਂ, ਮੈਂ ਕੁੜੀ ਨਾ ਦੇਖਾਂ, ਕਿਤੇ ਖਾ ਪੀ ਕੇ ਆ ਕੇ ਫਿਰ ਦੇਖਣਾ।
ਹੂੰ। ਤੇ ਤੁਹਾਡਾ ਪੇਕਾ ਪਰਿਵਾਰ ਕਿਵੇਂ ਸੀ?
ਪੇਕਾ ਪਰਿਵਾਰ ਹੈਗੇ ਨੇ, ਭਾਈ ਵੀ ਨੇ।
ਅੱਛਾ।
ਹੁਣ ਕਿੰਨੀ ਕੁ ਦੇਰ ਪੁੱਤ ਕੋਈ ਕਿਸੇ ਦਾ ਕੋਈ ਨਹੀਂ ਕਰਦਾ,
ਹੂੰ।
ਚਾਹੇ ਆਪਣੇ ਮਾਂ ਬਾਪ ਵੀ ਨੇ, ਉਹ ਵੀ ਸਾਥ ਛੱਡ ਜਾਂਦੇ ਨੇ।
ਕੋਈ ਨਹੀਂ ਦੇਖਦਾ ਹੈਗਾ।
ਕਈ ਵਾਰ ਇਹ ਹੁੰਦਾ ਨਾ ਕਿ ਪਰਿਵਾਰ ਕਹਿ ਦਿੰਦਾ ਪੇਕਾ ਪਰਿਵਾਰ, ਜੇ ਹੁਣ ਨਹੀਂ ਕੁਛ ਬਣਦਾ ਤਾਂ ਸਾਡੇ ਕੋਲ ਆ ਜਾ, ਫਿਰ ਮਤਲਬ ਉੱਥੇ ਕਿਵੇਂ ਸਟੈਂਡ ਲੈਂਦੇ ਹੋ ਫਿਰ ਉਸ ਟਾਈਮ?
ਉੱਥੇ ਸਟੈਂਡ ਐ ਨਹੀਂ ਲਿਆ ਹੈਗਾ, ਕਿਉਂ ਮੰਮੀ ਮੇਰੀ ਸੱਸ ਇਕੱਲਾ ਇਕੱਲਾ ਮੁੰਡਾ ਸੀ, ਉਹ ਰੋਂਦੀ ਫਿਰੀ ਜਾਂਦੀ ਸੀ।
ਜੀ।
ਫਿਰ ਮੇਰੇ ਬੱਚਿਆਂ ਨੂੰ ਵੀ ਦੇਖਦੀ ਸੀ, ਫਿਰ ਮੈਨੂੰ ਐਂ ਹੁੰਦਾ ਸੀ ਵੀ ਇਹ ਮੇਰੇ ਪਿੱਛੇ ਮਰਦੇ ਆ, ਮੈਂ ਛੱਡ ਕੇ ਜਾਂਦੀ ਹਾਂ।
ਹੂੰ।
ਕੁਛ ਮੇਰੇ ਡੈਡੀ ਕਹਿ ਦਿੰਦੇ ਸੀ ਵੀ ਨਾ ਇਹਨਾਂ ਨੂੰ ਧੋਖਾ ਨਾ ਦੇਈਂ, ਵੀ ਇਹਨਾਂ ਦੇ ਨਾਲੇ ਰਹਿਣਾ ਤਾਂ ਜ਼ਿੰਦਗੀ ਹੁਣ ਕੱਟਣੀ ਰਹੇ।
ਹੂੰ।
ਜੇ ਮੇਰੇ ਬੱਚਿਆਂ ਨੂੰ ਕੌਣ ਤਾਂ ਸਾਂਭਦਾ ਤੜਫਦਿਆਂ ਨੂੰ।
ਕਿੰਨੇ ਬੱਚੇ ਤੁਹਾਡੇ?
ਦੋ ਬੇਟੇ ਆ,
ਦੋ ਬੇਟੇ।
ਦੋ ਬੇਟੇ ਇੱਕ ਬੇਟੀ।
ਅੱਛਾ, ਉਹ ਕੀ ਕਰਦੇ ਆ?
ਬਸ ਹੇਅਰ ਡਰੈਸਰ ਦਾ ਹੀ ਕਰਦੇ ਵੀ ਆਏ ਆ, ਕੀ ਕਰੀਏ ਹੁਣ ਇਹਦੇ ਵਿੱਚ ਐ ਮੁਸੀਬਤਾਂ 'ਚ ਪਈ ਜਾਂਦੇ ਆ ਵੀ ਕੀ ਕਰੀਏ ਹੁਣ। ਹੁਣ ਅਸੀਂ ਮਾਵਾਂ ਧੀਆਂ, ਬੱਚੇ ਆਪਣਾ ਆਪਣਾ ਕਰਦੇ ਆ, ਖਾਂਦੇ ਆ, ਕੋਈ ਨਹੀਂ ਪੁੱਛਦਾ ਹੁੰਦਾ, ਆਪਣਾ ਸਾਥ ਸਭ ਛੱਡ।
ਜਿਵੇਂ ਹੁਣ ਤੁਸੀਂ ਆਹ ਕੰਮ ਸ਼ੁਰੂ ਕੀਤਾ ਨਾਲ, ਤੇ ਇਹ ਪਹਿਲਾਂ ਤੁਸੀਂ ਸਿੱਖੇ ਹੋਏ ਸੀਗੇ?
ਇਹ ਥੋੜ੍ਹਾ ਸਿੱਖੀ ਹੋਈ ਸੀ ਮੈਂ ਪੁੱਤ, ਇੱਥੇ ਪ੍ਰੈਸ ਵਾਸਤੇ ਦੁਕਾਨ ਲਈ ਸੀ।
ਜੀ।
ਇੱਕ ਭਈਆ ਆਉਂਦਾ ਹੁੰਦਾ ਸੀ, ਕਹਿੰਦਾ ਆਂਟੀ ਤੂੰ ਪ੍ਰੈਸ ਕਰ ਲਿਆ ਕਰ, ਇੱਕ ਅੱਧਾ ਸੂਟ ਆ ਜਾਇਆ ਕਰੂਗਾ, ਤੂੰ ਪ੍ਰੈਸ ਕਰ ਲਿਆ ਕਰ।
ਹੂੰ।
ਉਹਨੇ ਪ੍ਰੈਸ ਦਿੱਤੀ ਸੀ ਆਪਣੀ। ਫਿਰ ਚਲੋ ਥੋੜ੍ਹੇ ਥੋੜ੍ਹੇ ਕੰਮ ਕਰਦੇ ਕਰਦੇ ਸਾਰੇ ਭੈਣਾਂ ਭਾਈਆਂ ਦੇ ਪਿਆਰ ਦੇ ਨਾਲ ਫਿਰ ਐਂ ਹੋ ਗਿਆ ਵੀ ਚੱਲ ਕੱਪੜੇ ਥੋੜ੍ਹੇ ਥੋੜ੍ਹੇ ਆਉਂਦੇ ਆਉਂਦੇ ਫਿਰ ਬਹੁਤ ਆਉਣ ਲੱਗ ਗਏ। ਕੁਛ ਹੌਲੀ ਹੌਲੀ ਕੰਮ ਕਰੀ ਜਾਣਾ, ਸਾਰਾ ਦਿਨ ਲੱਗੀ ਰਹਿਣਾ, ਰਾਤ ਨੂੰ ਫਿਰ ਪਾਪਾ ਜੀ ਨੇ ਲੈ ਕੇ ਜਾਣਾ ਮੈਨੂੰ ਹਨੇਰੇ 'ਚ।
ਜੀ।
ਕੁਛ ਅਸੀਂ ਉੱਧਰੋਂ ਮਲੇਰਕੋਟਲਾ ਰੋਡ ਤੋਂ ਇੱਧਰ ਆਏ ਸੀ ਤਾਂ ਉਹਦੇ ਕਾਰਨ ਐਂ ਰਹਿੰਦਾ ਵੀ ਨਵੇਂ ਪਾਸੇ ਆਏ ਹਾਂ, ਕੀ ਪਤਾ ਹੁੰਦਾ ਕਿਸੇ ਦਾ।
ਹੂੰ। ਕਿਵੇਂ ਦਾ ਮਾਹੌਲ ਹੈ?
ਅੱਜ ਤੋਂ 30-32 ਸਾਲ ਪਿੱਛੇ ਚਲੇ ਗਏ ਪੁੱਤ, ਥੋੜ੍ਹੇ ਆ ਕਿਤੇ।
ਜੀ।
ਜਦ ਇਹ ਛੋਟੀ ਜਿਹੀ ਸੀ ਫਿਰ ਸਕੂਲੋਂ ਵੀ ਲੈ ਕੇ ਆਉਣੀ, ਇਹ ਪਲੱਸ 2 ਕਰਾਈ ਹੈ।
ਫਿਰ ਇੱਥੇ ਮਤਲਬ ਕਿ ਸ਼ਹਿਰ ਦੇ ਵਿੱਚ ਪੜ੍ਹਾਇਆ ਤੁਸੀਂ ਆਪਣੇ ਬੱਚੇ ਤੋਂ?
ਹਾਂਜੀ, ਇਹ ਉੱਧਰ ਵਾਲੀਆ ਸਕੂਲ ਆ ਫਿਰ।
ਪਹਿਲਾਂ ਉੱਥੇ ਸੀ? ਹਾਂਜੀ।
ਫਿਰ ਉੱਧਰੋਂ ਪੜ੍ਹਾ ਕੇ ਫਿਰ ਇਹਨੂੰ ਫਿਰ ਇੱਥੇ ਛੱਡ ਜਾਂਦੇ ਸੀ ਮੇਰੇ ਕੋਲ। ਦੁੱਖੇ ਕੱਟੇ ਹੈ, ਜਿੰਨੀ ਜ਼ਿੰਦਗੀ ਆਈ ਹੈ ਸਭ 'ਚ ਦੁੱਖੇ ਕੱਟੇ ਹੈ।
ਕਦੇ ਐ ਨਹੀਂ ਹੁੰਦਾ ਕਿ ਇੰਨਾ ਕੁਛ ਹੁੰਦਾ ਆ ਹਨਾ, ਹਰ ਟਾਈਮ ਤੜਫਣਾ ਲੱਗੀ ਰਹਿੰਦੀ ਹੈ, ਕਈ ਵਾਰ ਹੁੰਦਾ ਆਪਾਂ ਰੱਬ ਨੂੰ ਕੋਸਦੇ ਹਾਂ ਕਿ ਮੇਰੇ ਨਾਲ ਇਹ ਕੀ ਕੀਤਾ, ਕੁਛ ਤੁਸੀਂ ਇੱਦਾਂ ਦਾ ਫੀਲ ਕਰਦੇ ਹੋ?
ਤੜਫਣਾ ਹੁਣ ਰੱਬ ਨੂੰ ਕੋਸੀ ਜਾਂਦੀ ਹਾਂ ਵੀ ਸਾਡੇ ਨਾਲੇ ਤੂੰ ਹਰ ਵਕਤ ਇਹੀ ਜਿਹੀਆਂ ਮੁਸੀਬਤਾਂ ਕਰੀ ਜਾਂਦਾ।
ਹੂੰ।
ਇੱਕ ਮੁਸੀਬਤ ਥੋੜ੍ਹੀ ਝੱਲੀ ਹੈ, ਨਿਆਣਿਆਂ ਨੂੰ ਖਾਣ ਨੂੰ ਵੀ ਦੇਣਾ, ਪਹਿਨਣ ਨੂੰ ਵੀ ਦੇਣਾ।
ਜੀ। ਹੂੰ।
ਫਿਰ ਬੱਚੇ ਦਾ ਵਿਆਹ ਵੀ ਕੀਤਾ ਸੀ। ਚਲੋ ਹੁਣ ਆਪਣਾ ਕਰਦੇ ਨੇ ਖਾਂਦੇ ਨੇ, ਅਸੀਂ ਤਾਂ ਮੈਂ ਤਾਂ ਆਪਣੀ ਕੁੜੀ ਨਹੀਂ ਨਾ ਛੱਡ ਸਕਦੀ।
ਜੀ। ਕੀ ਸੋਚਦੇ ਹੋ ਹੁਣ ਤੁਸੀਂ ਆਪਣੀ ਕੁੜੀ ਦੇ ਬਾਰੇ?
ਬਸ ਮੈਂ ਤਾਂ ਇਹ ਸੋਚਦੀ ਵੀ ਚੱਲ ਜੇ ਕੋਈ ਸਿਲਾਈ ਸਲੂਈ ਦਾ ਕੰਮ ਜਾਂ ਕੁਛ ਮਾੜਾ ਮੋਟਾ ਕੰਪਿਊਟਰ ਦਾ ਦੇ ਸਕਦੇ, ਇਹ ਜਿਵੇਂ ਹੈਂਡੀਕੈਪ ਸਾਰੇ ਕੰਮ ਕਰਵਾਏ ਸਕਦੇ ਨੇ।
ਹੂੰ।
ਕੌਣ ਅੱਜ ਕੱਲ੍ਹ ਕੋਈ ਨਹੀਂ ਹੈਗਾ ਇੱਥੇ, ਸਾਰੇ ਕਿਤੇ ਪੈਸਾ ਚੱਲਦਾ, ਪੈਸਾ ਹੈ ਨਹੀਂ ਆਪਣੇ ਕੋਲ।
ਪੈਸੇ ਨਾਲ ਤਾਂ ਨੌਕਰੀਆਂ ਜਿੱਥੇ ਮਰਜ਼ੀ ਲਵਾ ਲੈ, ਹੁਣ ਜਦ ਆਪਣੇ ਕੋਲੇ ਕੁਛ ਨਹੀਂ ਗਾ ਫਿਰ ਕੀ ਹੋਣਾ, ਕੁਛ ਨਹੀਂ ਹੋ ਸਕਦਾ।
ਜੀ।
ਇਹ ਵੀ ਬੱਚੇ ਸੀਗੇ ਦੋ ਕੁ ਮੁੰਡੇ ਆਪਾਂ ਨੂੰ ਜਾਣਦੇ ਸੀ, ਉਹਨਾਂ ਨੇ ਪਾਈ ਦੀ ਵੀਡੀਓ, ਕਹਿੰਦੇ ਖਬਰਾਂ ਕੋਈ ਰਸਤਾ ਖੁੱਲ੍ਹੇ ਜਾਵੇ।
ਹੂੰ। ਫਿਰ ਇੱਥੇ ਤੁਹਾਡੇ ਨਾਲ ਇਹ ਬੁਟੀਕ ਦਾ ਕੰਮ ਵਧੀਆ ਚਲਵਾ ਲੈਂਦੇ ਨੇ, ਮਤਲਬ ਠੀਕ ਠੀਕ ਕਰ ਲੈਂਦੇ?
ਨਾ ਵਧੀਆ ਕਰਦੇ ਆ ਪੁੱਤ, ਸਾਰਾ ਸਿਲਾਈ ਦਾ ਸਾਰੇ ਕਸਟਮਰ ਸਾਂਭ ਲੈਂਦੀ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਕਿਸੇ ਨੂੰ ਸਾਂਭਣਾ ਨਹੀਂ ਗਾ ਜਾਂ ਕਿਸੇ ਨੂੰ ਕੁਛ ਬੋਲਣਾ ਨਹੀਂ ਗਾ।
ਅੱਛਾ।
ਬੋਲ ਬਾਣੀ ਜਿਵੇਂ ਦੇ ਸਾਰੇ ਕਸਟਮਰ ਇਹਨੂੰ ਜਾਣਦੇ ਆ, ਉਸ ਹਿਸਾਬ ਨਾਲ ਕਰਦੀ ਹੈ।
ਵਧੀਆ ਚਲੀ ਜਾਂਦਾ ਇੱਥੇ ਤੁਹਾਡਾ ਕੰਮ?
ਹਾਂ, ਵਧੀਆ ਚੱਲੀ ਜਾਂਦਾ ਪੁੱਤ, ਇੰਨਾ ਕਹਿ ਵੀ ਜਾਣੀ ਆਪਣੇ ਅੰਦਰ ਆ ਕੇ ਬਹਿ ਜਾਈਦਾ, ਇੱਧਰ ਉੱਧਰ ਫਿਰਾਂਗੇ, ਕਿਸੇ ਦੇ ਘਰ ਕੰਮ ਕਰਨ ਜਾਵਾਂਗੇ, ਕੁਛ ਕਰਾਂਗੇ, ਉਹਦੇ ਨਾਲ ਆਪਾਂ ਸੇਫ ਹੈ, ਵਧੀਆ ਹੈ, ਆਪਣੇ ਕੰਮ 'ਤੇ ਲੱਗ ਜਾਈਦਾ ਆ ਕੇ, ਜਦ ਮਰਜ਼ੀ ਉੱਠ ਕੇ ਘਰ ਚਲੇ ਜਾਓ।
ਹੂੰ। ਬਿਲਕੁਲ। ਜਦ ਮਰਜ਼ੀ ਆ ਜਾਓ।
ਇਹ ਵੀ ਇਹ ਚੀਜ਼ ਆ ਵੀ ਹੁਣ ਕੰਮ ਕਰੇ ਬਿਨਾਂ ਤਾਂ ਸਰਨਾ ਨਹੀਂ ਗਾ, ਤਾਂ ਕਰਕੇ ਹੀ ਖਾਣਾ। ਹੈਂਡੀਕੈਪ ਦੇ ਸਾਰੇ ਹੀ ਬਣੇ ਵੇ ਆ ਪੁੱਤ, ਜਿਵੇਂ ਇਹਦਾ ਹੁਣ ਕਿਰਾਇਆ ਵੀ ਨਹੀਂ ਲੱਗ ਸਕਦਾ, ਪਰ ਅਸੀਂ ਲਾ ਕੇ ਜਾਂਦੇ ਹਾਂ, ਬਣਵਾਏ ਹੋਏ ਸਾਰੇ ਨੇ, ਪਰ ਮੈਂ ਇੰਨਾ ਸ਼ੋਅ ਹੀ ਨਹੀਂ ਕਰਦੀ ਵੀ ਨਾ ਕਿਤੇ ਜਾਣਾ, ਕਿਤੇ ਹੀ ਜਾਣਾ ਹੁੰਦਾ, ਜਾਣਾ ਕਿੱਥੇ ਆਪਣਾ ਕੰਮ ਛੱਡ ਕੇ।
ਹੂੰ। ਹੂੰ। ਅੱਛਾ।
ਜਾਣੀ ਰੇਲਵੇ ਦੇ ਸਾਰੇ ਬਣਿਆ ਹੋਇਆ ਇਹਦਾ, ਜਿਹੜੇ ਬੋਲਦੀ ਨਹੀਂ ਸੁਣਦੀ ਨਹੀਂ, ਉਹ ਵੀ ਬਣੇ ਹੋਏ ਨੇ।
ਤੁਸੀਂ ਕੀ ਮੰਗ ਕਰਦੇ ਹੋ ਜੇ
ਮੰਗ ਤਾਂ ਮੈਂ ਇਹ ਕਰਦੀ ਹਾਂ ਵੀ ਚਲੋ ਹੈਂਡੀਕੈਪ ਬੱਚਿਆਂ ਨੂੰ ਮਿਲ ਜਾਂਦੇ ਨੇ ਕੰਮ, ਵੀ ਇਹਨੂੰ ਛੋਟਾ ਮੋਟਾ ਕੰਮ ਕੋਈ ਮਿਲ ਜਾਵੇ ਤਾਂ ਵਧੀਆ, ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਕੱਟ ਲੂਗੀ। ਮਿਹਨਤ ਤਾਂ ਕਰੇ ਰਹੀ ਹੈ ਵੀ ਆਪਣੀ ਜ਼ਿੰਦਗੀ ਵਧੀਆ ਹਿਸਾਬ ਨਾਲ ਕੱਟ ਲੂਗੀ ਜੇ ਕੋਈ ਮਾੜੀ ਮੋਟੀ ਕੋਈ ਨੌਕਰੀ ਗੌਰਮੈਂਟ ਦੀ ਮਿਲ ਜੂਗੀ।
ਜੀ।
ਪਲੱਸ 2 ਕਰੀ ਹੋਈ ਹੈ, ਕੰਪਿਊਟਰ ਦਾ ਵੀ ਕੋਰਸ ਕਰਾ ਲਿਆ, ਹਾਂ, ਸਿਲਾਈ ਦਾ ਵੀ ਕੀਤਾ ਹੋਇਆ।
ਕੱਲੀ ਪਲੱਸ, ਅੱਛਾ, ਕੰਪਿਊਟਰ ਦਾ ਕੋਰਸ।
ਇਹ ਚੀਜ਼ ਆ ਵੀ ਚੱਲ ਜੇ ਕੁਛ ਇਹਦਾ ਬਣ ਸਕਦਾ ਕਿ ਜਮਾਂ ਹੀ ਜਿਹੜੇ ਬੋਲਦੇ ਨਹੀਂ ਬੱਚੇ, ਉਹਨਾਂ ਨੂੰ ਵੀ ਨੌਕਰੀਆਂ ਮਿਲੀਆਂ ਵੀਆਂ ਨੇ, ਕਿਤੇ ਨਾ ਕਿਤੇ ਹੀਲਾ ਬਣ ਸਕਦਾ।
ਹੂੰ।
ਇੱਕ ਮੈਂ ਫਿਰ ਨਹੀਂ ਸਕਦੀ ਕਿਧਰੇ ਪਾਸੇ ਭੱਜ ਨੱਠ ਕਰ ਸਕਦੀ, ਘਰ ਚਲਾਉਣਾ ਕਿਹਦੇ ਨਾਲ ਫਿਰਾਂ ਫਿਰ ਲਈ, ਇਕੱਲੀ ਨੂੰ ਨਹੀਂ ਭੇਜ ਸਕਦੀ।
ਤੁਸੀਂ ਘਰ ਵੀ ਚਲਾਉਣਾ ਗਾ। ਜੀ।
ਬੋਲਦੀ ਹੋਵੇ ਥੋੜ੍ਹੀ ਬਹੁਤੀ ਫਿਰ ਇਕੱਲੀ ਵੀ ਜਾ ਸਕਦੀ ਹੈ, ਇਹ ਨਹੀਂ ਵੀ ਨਾ ਜਾਵੇ, ਕਿ ਉਹ ਦਲੇਰ ਹੈ, ਆਪਣੇ ਅੰਦਰੋਂ ਬਥੇਰੀ ਦਲੇਰ ਹੈ।
ਹੂੰ। ਹੂੰ। ਜੀ।
ਐ ਨਹੀਂ ਹੈ ਕੋਈ ਡਰਦੀ ਨਹੀਂ, ਕੋਈ ਇਹ ਨਹੀਂ ਹੈ ਵੀ ਮੈਂ ਇੱਧਰੋਂ ਮੈਨੂੰ ਭੈ ਆ ਕਿਸੇ ਚੀਜ਼ ਦੀ।
ਹੂੰ।
ਇਹਦਾ ਆਪਣਾ ਦਿਮਾਗ ਖੁੱਲ੍ਹਾ ਬਹੁਤ ਹੈ, ਬਹੁਤ ਮਸਤ ਹੈ, ਪਰ ਕਿਤੇ ਮਿਲੂਗਾ ਤਾਂ ਨਾ ਕੰਮ। ਹੁਣ ਇਕੱਲੀ ਨੂੰ ਤਾਂ ਮੈਂ ਨਹੀਂ ਨਾ ਤੋਰਦੀ ਵੀ ਕੋਈ ਕਿਸੇ ਦਾ ਨਹੀਂ ਅੱਜ ਕੱਲ੍ਹ ਦੇ ਟਾਈਮ 'ਚ, ਮੈਂ ਆਪਣੇ ਨਾਲ ਹੀ ਰੱਖਦੀ ਹਾਂ।
ਜੀ।
ਹੁਣ ਸਾਰੇ ਹੈਂਡੀਕੈਪ ਦੇ ਇਹਦੇ ਬਣੇ ਹੋਏ ਕਾਗਜ਼, ਕੰਨਾਂ ਦੇ ਵੀ ਬਣਾਏ ਹੋਏ ਹੈ, ਫਿਰ ਲੁਧਿਆਣੇ ਤੋਂ ਸਾਰੇ ਤਿਆਰ ਕਰਾ ਲਏ ਸੀ। ਉੱਥੇ ਵੀ ਮੈਨੂੰ ਇੱਕ ਬਹੁਤ ਵਧੀਆ ਬੱਚਾ ਮਿਲ ਗਿਆ ਸੀ, ਉਹਨੇ ਜਿਹੜੇ ਇਹਦੇ ਬਣੇ ਸੀ ਕਾਗਜ਼ ਸਾਰੇ ਬਣਾਤੇ, ਕਹਿੰਦੇ ਵੀ ਚੱਲ ਕਿਤੇ ਨਾ ਕਿਤੇ ਕੰਮ ਇਹਨੂੰ ਮਿਲ ਸਕਦਾ।
ਹੂੰ।
ਜਿਵੇਂ ਤੁਹਾਡੇ ਨਾਲ ਇੰਨਾ ਕੁਝ ਹੋ ਗਿਆ, ਫਿਰ ਤੁਸੀਂ ਮਤਲਬ ਹਿੰਮਤ ਕਿਵੇਂ ਰੱਖਦੇ ਹੋ ਖੁਦ ਨੂੰ?
ਹਿੰਮਤ ਬਸ ਇਹਨੂੰ ਦੇਖ ਕੇ ਕਿੱਥੇ ਛੱਡੂ ਇਹਨੂੰ।
ਹੂੰ।
ਹਰ ਇੱਕ ਚੀਜ਼ ਜਦ ਧੀ ਸਾਹਮਣੇ ਖੜੀ ਹੋਵੇ ਨਾ, ਉਹਨੂੰ ਦੇਖ ਕੇ ਛੱਡਣਾ ਪੈਂਦਾ।
ਅੱਛਾ।
ਮੈਂ ਇਹ ਕਿਸੇ ਦੇ ਸਿਰ 'ਤੇ ਨਹੀਂ ਨਾ ਛੱਡਣੀ ਪੁੱਤ। ਮਾਂ ਵਾਸਤੇ ਧੀ ਬਹੁਤ ਵੱਡੀ ਹੈ।
ਹੂੰ।
ਇਹਦੇ ਪਿੱਛੇ ਫਿਰੀ ਜਾਂਦੀ ਹੈ ਭੱਜੀ ਵੀ ਇਹਦਾ ਕੋਈ ਹੀਲਾ ਬਣ ਜਾਵੇ, ਬਣ ਜਾਵੇ, ਕੋਈ ਕੰਮ ਹੋ ਜਾਵੇ। ਵਿਆਹ ਸ਼ਾਦੀ ਨੂੰ ਇਹ ਮੰਨਦੀ ਨਹੀਂ, ਬਥੇਰੇ ਰਿਸ਼ਤੇ ਵੀ ਆਏ ਆ, ਨਹੀਂ ਮੰਨਦੀ, ਮੰਨਦੀ ਨਹੀਂ। ਕਹਿੰਦੀ ਆ ਵੀ ਮੈਂ ਆਪਣੇ ਆਪ 'ਚ ਠੀਕ ਹੈ, ਮੈਂ ਕਿਹਦੇ ਮੂਹਰੇ ਨੀਵੀਂ ਹੋ ਕੇ ਕੰਮ ਕਰੂੰਗੀ, ਕੀ ਕੋਈ ਮੇਰੇ ਤੋਂ ਕਰਾਊਗਾ।
ਤੇ ਤੁਸੀਂ ਕਾਰਨ ਕੀ ਮੰਨਦੇ ਹੋ ਵਿਆਹ ਨਾ ਕਰਾਉਣ ਦਾ?
ਕਾਰਨ ਇਹਦਾ ਇਹੀ ਹੈ ਵੀ ਬਸ ਮੈਂ ਆਪਣਾ ਹੀ ਕੰਮ 'ਚ ਮਸਤ ਹੈ, ਮੈਂ ਤੇਰੀ ਉਹ ਸੇਵਾ ਕਰੂੰਗੀ, ਵਧੀਆ ਮੈਂ ਆਪਣਾ ਠੀਕ ਹੈ। ਬਾਕੀ ਕਿਸੇ ਨੂੰ ਹੁਣ ਮੈਂ ਕਿਹਾ ਸੀ ਵੀ ਚੱਲ ਇੱਕ ਬੱਚਾ ਲੈ ਲਈ, ਕਹਿੰਦੀ ਨਾ, ਮੈਂ ਕੀ ਕਰਨਾ ਕਿਸੇ ਦਾ ਬੱਚਾ, ਕਿਸੇ ਦਾ ਵੀ ਨਹੀਂ ਮੰਗ ਕੇ ਰਾਜੀ। ਕੰਮ ਕਰਦਾ ਹੀ ਆ ਵੀ ਮੈਂ ਕੰਮ ਕਰਾਂ, ਨਾਲੇ ਤੇਰਾ ਬਣ ਜੂ ਕੁਛ, ਨਾਲੇ ਮੇਰਾ ਬਣ ਜੂ। ਕਿਸੇ ਦੇ ਤਾਂ ਅਧੀਨ ਹੁੰਦੀ ਨਹੀਂ, ਕਿਸੇ ਕੰਨੀ ਝਾਕਦੀ ਨਹੀਂ, ਕੋਈ ਭੁੱਖ ਨਹੀਂ ਗੀ,
ਹੂੰ।
ਕੋਈ ਇਹ ਨਹੀਂ ਗਾ ਵੀ ਮੈਨੂੰ ਆਹ ਵੀ ਚੀਜ਼ਾਂ ਚਾਹੀਦੀਆਂ ਨੇ, ਆਹ ਵੀ ਕੁੜੀਆਂ ਦੇ ਬਥੇਰੇ ਡਿਮਾਂਡ ਹੁੰਦੀਆਂ, ਕਈ ਅਰਮਾਨ ਹੁੰਦੇ ਆ ਮਾਂ ਦੇ ਢਿੱਡ 'ਚ ਵੀ ਮੈਂ ਕਹਿੰਦੀ ਹਾਂ ਵੀ ਚੱਲ ਇਹਦਾ ਕੋਈ ਸੋਚ ਹੋਣੀ ਹੈ ਨਾ, ਬਿਲਕੁਲ ਨਹੀਂ।
ਜੀ। ਹੂੰ।
ਵੀ ਮੈਂ ਨਹੀਂ ਮੰਮੀ ਕੁਛ ਨਹੀਂ ਲੈਣਾ, ਮੰਮੀ ਕੁਛ ਨਹੀਂ।
ਇਹਦੀ ਮਤਲਬ ਤੁਹਾਡੀ ਫਿਕਰ ਜ਼ਿਆਦਾ ਕਰਦੇ।
ਜ਼ਿਆਦਾ ਮੇਰੀ ਫਿਕਰ ਹੈ ਵੀ ਮੇਰੀ ਮੰਮੀ ਦਾ ਕੀ ਬਣੂਗਾ ਮਗਰੋਂ। ਇਹ ਹੈ। ਆਪਣੀ ਜ਼ਿੰਦਗੀ ਦਾ ਤਾਂ ਸੋਚਦੇ ਨਹੀਂ, ਮੇਰੀ ਜ਼ਿੰਦਗੀ ਪਹਾੜ ਵਰਗੀ ਹੈ, ਮੈਂ ਕਿਵੇਂ ਟਾਈਮ ਪਾਸ ਕਰੂੰਗੀ।
ਜੀ।
ਮੇਰੇ ਮਨ ਨੂੰ ਤਾਂ ਹੁੰਦਾ ਵੀ ਕਿਤੇ ਵਿਆਹ ਹੋ ਜਾਵੇ, ਕੋਈ ਚੱਜ ਦਾ ਮੁੰਡਾ ਮਿਲ ਜਾਵੇ। ਕਹਿੰਦੀ ਕੀ ਹੈ, ਦੁਨੀਆ ਫਿਰਦੀ ਆਪਣੇ ਰੋਂਦੀ,
ਜੀ।
ਵਿਆਹੀਆਂ ਹੋਈਆਂ ਵੀ ਤੜਫਦੀਆਂ ਫਿਰਦੀਆਂ ਪੁੱਤ, ਕੀ ਕਰੀਏ ਹੁਣ।
ਹੂੰ।
ਕਈ ਸਹੇਲੀਆਂ ਨੇ ਇਹਦੀਆਂ ਜਿਹੜੀਆਂ ਨਾਲ ਇਹਦੇ ਪੜ੍ਹੀਆਂ ਹੋਈਆਂ, ਉਹ ਇੱਥੇ ਹੀ ਆ ਗਈਆਂ, ਕਹਿੰਦੀਆਂ ਨੇ ਵੀ
ਫਿਰ ਤੁਸੀਂ ਇਹ ਸੋਚਦੇ ਹੋ ਵੀ ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਕਿ ਅੱਜ ਕੱਲ੍ਹ ਜਿਹੜੀਆਂ ਵਿਆਹੀਆਂ ਵੀ ਤੜਫ ਰਹੀਆਂ ਨੇ ਹਨਾ, ਤੇ ਬਹੁਤ ਸਾਰੇ ਇੱਦਾਂ ਦੇ ਕੇਸ ਸਾਹਮਣੇ ਆਉਂਦੇ ਆ ਨਾ, ਤੇ ਤੁਸੀਂ ਇਹ ਚੀਜ਼ ਨੂੰ ਕਦੇ ਮਹਿਸੂਸ ਕਰਦੇ ਹੋ ਕਿ ਵੀ ਜੇ ਮੈਂ ਕਦੇ ਵੀ ਹੈਂਡੀਕੈਪ ਹੋਣ ਦੇ ਬਾਵਜੂਦ ਇਹਨੂੰ ਕਿਤੇ ਹੋਰ ਤੋਰਦੀ ਹਾਂ, ਵੀ ਕੱਲ੍ਹ ਨੂੰ ਜੇ ਇਹਦੇ ਨਾਲ ਕੁਛ ਹੋ ਗਿਆ?
ਹਾਂ ਸਾਹਮਣੇ ਇਹ ਤਾਂ ਬੋਲਦੀ ਨਹੀਂ। ਆਹੀ ਤਾਂ ਚੀਜ਼ ਹੈ ਨਾ, ਉਸੇ ਚੀਜ਼ ਨੂੰ ਡਰਦੀ ਆ। ਕਹਿੰਦੀ ਮੰਮੀ ਇੰਨੀਆਂ ਵਧੀਆ, ਇੰਨੇ ਸੋਹਣੇ ਕੰਮ ਕਰਦੀਆਂ ਗਈਆਂ ਨੇ ਵੀ ਉਹ ਫਿਰਦੀਆਂ ਨੇ, ਵੀ ਮੈਂ ਕਿਸੇ ਦੇ ਕੀ ਹੈ, ਆਪਣੇ ਕੋਲ ਤਾਂ ਕੁਛ ਵੀ ਨਹੀਂ ਹੈ।
ਹੂੰ। ਜੀ।
ਕਰੇਂਗੀ ਵੀ ਕਿੱਥੋਂ ਕਰੇਂਗੀ, ਫਿਰ ਕਿੱਥੋਂ ਤਾਰੇਂਗੀ?
ਹੂੰ।
ਅਜੇ ਤੱਕ ਤਾਂ ਦੇਖ ਪੁੱਤ ਆਪਾਂ ਐਵੇਂ ਝੂਠ ਨਹੀਂ ਬੋਲਦੇ, ਢਿੱਡੇ ਚੱਲਦਾ, ਦੁਕਾਨਾਂ ਦੇ ਕਿਰਾਏ ਦੇ ਦਿੰਦੇ ਹਾਂ, ਚੱਲ ਬੈਠੇ ਹਾਂ ਆਪਣਾ, ਕਿਸੇ ਮੂਹਰੇ ਹੱਥ ਨਹੀਂ ਅੱਡਦੇ, ਆਰਾਮ ਨਾਲ ਆਪਣਾ ਬੈਠੀ ਹਾਂ ਮਾਮਾ।
ਕਿੰਨਾ ਕਿਰਾਇਆ ਦੁਕਾਨ ਦਾ?
ਇਹਦਾ 5000 ਰੁਪਏ।
ਫਿਰ ਬਣ ਜਾਂਦਾ ਮਹੀਨੇ ਦਾ ਕਿਰਾਇਆ ਨਿਕਲ ਜਾਂਦਾ?
ਹਾਂ, ਕਰ ਲਈਦਾ ਨਾ, ਨਿਕਲਿਆ ਹੁੰਦਾ ਕਿਰਾਇਆ ਪੁੱਤ। 300-350 ਰੁਪਈਆ ਸਿਲਾਈ ਆ ਸੂਟ ਦੀ, ਦੂਏ ਦੀ 800 ਆ ਲਾਈਨਿੰਗ ਵਾਲੇ ਦੀ, ਵੀ ਕਰ ਲੈਂਦੀ ਹੈ। ਨਹੀਂ ਕਿਹੜਾ ਟਿਕਣਾ ਫਿਰ, ਹੁਣ ਤੋਂ ਕੰਮ ਤੇ ਲੱਗ ਗਈ, ਸ਼ਾਮ ਤੱਕ ਅਸੀਂ ਇੱਥੇ ਹੀ ਹਾਂ 10 ਵਜੇ ਤੱਕ। ਸਵੇਰੇ 8-9 ਵਜ ਜਾਂਦੇ ਆ, 9 ਵਜੇ ਜਾਂਦੇ ਆ ਘਰੋਂ ਨਿਕਲਦਿਆਂ ਨੂੰ, 9 ਕੁ ਵਜੇ ਆ ਕੇ, ਹਾਂ, 9-10 ਵੱਜ ਜਾਂਦੇ ਆ।
ਸਵੇਰੇ ਕਿੰਨੇ ਵਜੇ? ਅੱਛਾ, 9 ਤੋਂ 10।
ਉਹੀ 12 ਘੰਟੇ ਬਾਹਰ ਹੀ ਰਹਿਣਾ, ਵੀ ਦੁਕਾਨ 'ਚ ਹੀ ਆ ਗਈਆਂ, ਕਦੇ ਸਲਵਾਰਾਂ ਲਿਆਂਦੀਆਂ, ਕਦੇ ਦੇ ਆਂਦੀਆਂ, ਕਦੇ ਤਰਪਾਈ ਦਾ ਕੰਮ ਬਾਹਰੋਂ ਕਰਾ ਲਿਆ, ਕਦੇ ਆਪ ਕਰ ਲਿਆ।
ਹੂੰ।
ਇਹ ਚੀਜ਼ ਹੈ ਵੀ ਸਾਰਾ ਵੀ ਨਹੀਂ ਬਾਹਰੋਂ ਕਰਾਈਦਾ, ਆਪ ਵੀ ਕਰਨਾ, ਫਿਰ ਦੇਣਾ ਵੀ ਆ ਕਿਸੇ ਦਾ।
ਹੂੰ।
ਇਹ ਹੈ। ਹੋਰ ਕੋਈ ਨਹੀਂ ਘਾਟ ਕਿਸੇ ਵੀ ਤਰ੍ਹਾਂ ਦੀ ਵੀ, ਬਸ ਇਹੀ ਆ ਵੀ ਜੇ ਇਹਦਾ ਮਾੜਾ ਜਿਹਾ ਹੀਲਾ ਬਣ ਜਾਵੇ, ਚੱਲ ਕਿਤੇ ਨਾ ਕਿਤੇ ਬੱਚਾ ਆਪਣੇ ਪੈਰਾਂ 'ਤੇ ਖੜ੍ਹੀ ਹੋ।
ਜੀ। ਸੋ ਆਂਟੀ, ਤੁਹਾਡਾ ਧੰਨਵਾਦ।
ਬਸ ਬਸ ਵਧੀਆ ਪੁੱਤ। ਦੇਖੋ, ਉਮੀਦ ਕਰੋ ਵੀ ਜੇ ਕੋਈ ਉਹੀ ਹੈ ਵੀ ਕਿਤੇ ਨਾ ਕਿਤੇ ਰਾਹ ਇਹਦਾ ਮਿਲ ਜਾਵੇ, ਕੋਈ ਇਹਨੂੰ ਰਸਤਾ ਦੇ ਦੇਵੇ ਪਰਮਾਤਮਾ, ਆਪਣੇ ਜੋਗੀ ਬੈਠੀ ਖਾਵੇ।
ਉਮੀਦ ਕਰਦੇ ਹਾਂ ਕਿ ਜੋ ਤੁਹਾਡੀ ਦਿਲ ਦੀ ਇੱਛਾ ਹੈ ਉਹ ਜ਼ਰੂਰ ਪੂਰੀ ਹੋ। ਜੀ।
ਹੁਣ ਇੰਨਾ ਮਿਹਨਤ ਤਾਂ ਸਾਰੀ ਉਮਰ ਕਿੰਨੀ ਕੁ ਕਰੀ ਜਾਊਗੀ, ਕਿਸੇ ਟਾਈਮ ਤਾਂ ਬੈਠਣਾ ਹੀ ਹੈ ਵੀ।
ਬਿਲਕੁਲ ਜੀ। ਸੋ ਇਹ ਇੱਕ ਮਾਂ ਦੀ ਜਿਹੜੀ ਤੜਫਣਾ ਕਹਿ ਸਕਦੇ ਹਾਂ ਆਪਾਂ ਕਿ ਆਪਣੀ ਧੀ ਦੇ ਲਈ ਆ ਕਿ ਉਹਦਾ ਕੁਛ ਹੀਲਾ ਹੋਵੇ। ਬੇਸ਼ੱਕ ਇੱਕ ਕੋਈ ਭਾਣਾ ਵਾਪਰਿਆ, ਕਿ ਹਾਦਸਾ ਵਾਪਰਿਆ, ਕਿ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਪ੍ਰੋਬਲਮਸ ਆਈਆਂ, ਪਰ ਉੱਥੇ ਇੱਕ ਮਾਂ ਚਾਹੁੰਦੀ ਆ ਕਿ ਉਸਦੀ ਧੀ ਦਾ, ਜੇ ਮੈਂ ਇੱਥੇ ਰਹਾਂ ਜਾਂ ਨਾ ਰਹਾਂ, ਪਰ ਮੇਰੀ ਧੀ ਦਾ ਕੁਛ ਹੱਲ ਜ਼ਰੂਰ ਹੋਣਾ ਚਾਹੀਦਾ। ਸੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਦੇ ਲਈ ਕੋਈ ਕੰਮ ਆ, ਤਾਂ ਤੁਸੀਂ ਕੰਮ ਕਿਸੇ ਤਰੀਕੇ ਦੇ ਨਾਲ ਜਾਂ ਫਿਰ ਸਰਕਾਰ ਤੱਕ ਕਿਤੇ ਨਾ ਕਿਤੇ ਜਿਹੜੀ ਆ ਪੁਕਾਰ ਇਹਨਾਂ ਦੀ ਪਹੁੰਚਾ ਸਕਦੇ ਹੋ। ਤੇ ਉਮੀਦ ਇਹੀ ਕਰਦੇ ਹਾਂ ਕਿ ਸਰਕਾਰਾਂ ਵੀ ਉਹਨਾਂ ਬੱਚਿਆਂ ਦੀ ਬਾਂਹ ਫੜਨ ਜੋ ਵਾਕਈ ਹੀ ਨੌਕਰੀ ਦੇ ਹੱਕਦਾਰ ਨੇ।